ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਰਸ਼ਨ ਕੌਰ ਬਦਾਦਪੁਰ, ਤੁਸੀਂ ਦੇਖ ਰਹੇ ਹੋ ਬੀਬੀਸੀ International Radio। ਅੱਜ ਅਸੀਂ ਪਹੁੰਚੇ ਹਾਂ ਪਿੰਡ ਛਾਪਿਆਂਵਾਲੀ, ਜਿੱਥੇ ਕਿ ਕੱਲ ਮਾਸੂਮ ਬੱਚਾ ਗਾਇਬ ਹੋਇਆ ਤੇ ਅੱਜ ਉਹਦੀ ਡੈੱਡ ਬੋਡੀ ਮਿਲੀ ਆ, ਜੋ ਛੱਪੜ ਦੇ ਵਿੱਚੋਂ ਮਿਲੀ ਆ, ਤੇ ਉਹ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੇ ਬਾਅਦ ਦੇ ਵਿੱਚ ਅਸੀਂ ਉਹਨਾਂ ਦੇ ਮਾਤਾ ਪਿਤਾ ਨਾਲ ਵੀ ਜਾ ਕੇ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਤੇ ਜਿੱਥੋਂ ਉਹ ਮਾਸੂਮ ਬੱਚੇ ਦੀ ਡੈੱਡ ਬੋਡੀ ਮਿਲੀ ਆ ਤੇ ਉਹ ਥਾਂ ਆ ਵਾ, ਤੇ ਆਹ ਬੱਚੇ ਦੇ ਜਿਹੜੇ ਆ ਬੂਟ ਪਏ ਤੁਸੀਂ ਵੇਖ ਸਕਦੇ ਹੋ। ਤੇ ਕੈਮਰਾਮੈਨ ਨੂੰ ਕਹਾਂਗੇ ਥੋੜਾ ਜਿਹਾ ਅੱਗੇ ਜਾ ਕੇ ਜਿੱਥੋਂ ਕਿ ਡੈੱਡ ਬੋਡੀ ਮਿਲੀ ਆ ਉਹ ਉਹ ਥਾਂ ਵਾ, ਤੇ ਆਹ ਤੁਸੀਂ ਵੇਖ ਸਕਦੇ ਹੋ ਕਿ ਆਹ ਛੱਪੜ ਦੇ ਵਿੱਚੋਂ ਡੈੱਡ ਬੋਡੀ ਮਿਲੀ ਆ ਉਹ ਬੱਚੇ ਦੀ। ਹਾਂਜੀ, ਅਸੀਂ ਅੱਜ ਪਹੁੰਚੇ ਹਾਂ ਪਿੰਡ ਛਾਪਿਆਂ ਵਾਲੇ, ਜਿੱਥੇ ਕਿ ਕੱਲ੍ਹ ਦਾ ਬੱਚਾ ਗਾਇਬ ਹੋਇਆ ਸੀ ਤੇ ਅੱਜ ਉਹਦੀ ਸਵੇਰੇ ਛੇ ਵਜੇ ਡੈੱਡ ਬੋਡੀ ਮਿਲੀ ਆ ਤੇ ਅਸੀਂ ਉਹਨਾਂ ਦੇ ਘਰ ਵਿੱਚ ਪਹੁੰਚੇ ਹਾਂ। ਪਹੁੰਚ ਕੇ ਹੀ ਅਸੀਂ ਮਾਹੌਲ ਚਾਲ ਵੇਖਿਆ, ਬਹੁਤ ਦੁਖਦਾਈ ਘਟਨਾ ਹੋਈ ਆ ਵਾਪਰੀ ਆ, ਤੇ ਉਹਨਾਂ ਦੇ ਮੰਮੀ ਨਾਲ ਤੇ ਉਹਨਾਂ ਦੇ ਨਾਨਾ ਜੀ ਨਾਲ ਤੁਹਾਨੂੰ ਗੱਲਬਾਤ ਕਰਾਉਂਦੇ ਆ ਕਿ ਕੀ ਇਹ ਭਾਣਾ ਵਰਤਿਆ। ਹਾਂਜੀ, ਕੀ ਨਾ ਜੀ ਆਪਣਾ?
ਆ ਲੈ ਲਓ ਕੋਈ।
ਪਹਿਲਾਂ ਤੇ ਬਹੁਤ ਬਹੁਤ ਅਸੀਂ ਤੁਹਾਡੇ ਨਾਲ ਦੁੱਖ ਪ੍ਰਗਟ ਕਰਦੇ ਹਾਂ ਕਿ ਬਹੁਤ ਦੁਖਦਾਈ ਘਟਨਾ ਤੁਹਾਡੇ ਨਾਲ ਭਾਣਾ ਵਰਤਿਆ ਜੀ।
ਹੂੰ।
ਹਾਂਜੀ, ਤੇ ਮਤਲਬ ਬੱਚਾ ਕਿੰਨੇ ਵਜੇ ਕੱਲ ਗਾਇਬ ਹੋਇਆ ਤੇ ਅੱਜ ਜਿਹੜਾ ਸਵੇਰੇ ਲੱਭਾ ਵਾ ਉਹ ਕਿੰਨੇ ਪਹਿਲਾਂ ਵੇਖਿਆ ਜੀ?
ਦੇਖੋ ਜੀ, ਇਹ ਨਾ ਹਰ ਰੋਜ਼ ਹੀ ਸੱਤ ਵਜੇ ਇੱਥੋਂ ਤਿਆਰ ਹੋ ਕੇ ਘਰੋਂ ਚਲੇ ਜਾਂਦਾ।
ਹਾਂਜੀ, ਕੈਮਰਾਮੈਨ ਨੂੰ ਕਹੋਗੇ।
ਛੇ ਵਜੇ ਛੇ ਵਜੇ ਉੱਠਦਾ ਤੇ ਤਿਆਰ ਤਿਉਰ ਹੋ ਕੇ ਸੱਤ ਵਜੇ ਜਿਹੜਾ ਇਹ ਸੜਕ ਤੇ ਪਹੁੰਚ ਜਾਂਦਾ।
ਹਾਂਜੀ। ਅੱਛਾ ਜੀ।
ਤੇ ਕੱਲ ਇਹਦਾ ਜਿਹੜਾ ਅ, ਚਾਚੇ ਦਾ ਤਾਏ ਦਾ ਲੜਕਾ ਨਾ, ਤੇ ਉਹ ਇਹਨੂੰ ਮੇਰੀ ਅ, ਲੜਕੀ ਆਂਦੀ ਜਾ ਇਹਨੂੰ ਉੱਥੇ ਛੱਡਿਆ ਸੜਕ ਉੱਤੇ।
ਜੀ। ਜੀ। ਹਾਂਜੀ।
ਇੱਥੋਂ ਚਾਰ ਪੰਜ ਘਰ ਛੱਡ ਕੇ ਤੇ ਸੜਕ ਸਾਹਮਣੇ ਆ, ਤੇ ਇਹ ਦੋਵੇਂ ਭਰਾ ਚਾਚੇ ਤਾਏ ਦੇ ਪੁੱਤ ਉੱਥੇ ਬੈਗ ਰੱਖ ਕੇ ਤੇ ਖਲੋਤੇ ਨੇ। ਮੇਰੀ ਲੜਕੀ ਨੇ ਵੇਖਿਆ ਬਾਹਰ ਨਿਕਲ ਕੇ ਨੂਰ ਦੀ ਮੰਮੀ ਨੇ ਵੀ ਉਹ ਦੋਵੇਂ ਖਲੋਤੇ ਨੇ, ਤੇ ਉਹ ਅਹ, ਮੇਰਾ ਦੋਹਤਾ ਕਹਿੰਦਾ ਨੂਰ ਵੀ ਤੂੰ ਸਿੰਮੂ ਤੂੰ ਵੀ ਜਾਣਾ ਹੀ ਹੈ ਸਕੂਲੇ, ਤੂੰ ਜਾ ਕੇ ਤਿਆਰ ਹੋ ਤੇ ਮੈਂ ਚੱਲਦਾ।
ਜੀ। ਹਾਂਜੀ। ਜੀ।
ਸੱਤ ਵੱਜ ਕੇ ਤਿੰਨ ਮਿੰਟ ਤੇ ਉਹ ਘਰ ਆ ਜਾਂਦਾ। ਸੱਤ ਵਜੇ ਉੱਥੇ ਖਲੋਤਾ, ਤਿੰਨ ਮਿੰਟ ਸਾਢੇ ਤਿੰਨ ਮਿੰਟਾਂ 'ਚ ਘਰ ਆ ਜਾਂਦਾ। ਤੇ ਇਹ ਮੇਰੀ ਲੜਕੀ ਪੁੱਛਦੀ ਆ ਵੀ ਤੂੰ ਸਿੰਮੂ ਆ ਗਿਆ ਆ ਤੇ ਨੂਰ ਚਲ ਗਿਆ ਸਕੂਲੇ? ਉਹ ਕਹਿੰਦਾ ਨਹੀਂ, ਉਹ ਉੱਥੇ ਹੀ ਖਲੋਤਾ। ਇਹਨੇ ਕੀਤਾ ਵੀ ਅੰਦਰੋਂ ਆਣ ਕੇ ਚੱਪਲਾਂ ਪਾਈਆਂ, ਇਹਨੂੰ ਢਾਈ ਜਾਂ ਤਿੰਨ ਮਿੰਟ ਲੱਗੇ ਹੋਣਗੇ ਜਾਣ ਦੇ, ਇਹ ਉੱਥੇ ਪਹੁੰਚ ਗਈ। ਇਹਨੇ ਜਾਂਦੇ ਇਹਨੂੰ ਉੱਥੇ ਬੈਗ ਪਿਆ ਤੇ ਉਹ ਨੂਰ ਨਹੀਂ। ਇਹ ਬੈਗ ਚੁੱਕ ਕੇ ਘਰ ਲਈ ਆ ਤੇ ਆਪਣੇ ਜੇਠ ਨੂੰ ਕਹਿੰਦੀ ਆ ਵੀ ਉਹ ਬੈਗ ਭੁੱਲ ਗਿਆ ਤੇ ਤੂੰ ਐ ਕਰ ਵੀ ਉਹ ਵੈਨ ਤੇ ਚੜ ਗਿਆ ਤੇ ਬੈਗ ਦੇ। ਉਹਨੇ ਜੋ ਇੱਥੋਂ ਮੋਟਰਸਾਈਕਲ ਭਜਾਇਆ, ਬੈਗ ਰੱਖਿਆ ਅੱਗੇ, ਸੱਤ ਵੱਜ ਕੇ ਅਠਾਰਾਂ ਮਿੰਟ ਤੇ ਉਹ ਕ੍ਰਾਸ ਕੀਤਾ ਫਾਟਕ ਦੇ ਲਾਗੇ, ਸੀਸੀਟੀਵੀ ਕੈਮਰੇ ਦੇ ਵਿੱਚ ਇਹਦੀ ਫੋਟੋ ਆਉਂਦੀ ਆ। ਸੱਤ ਵੱਜ ਕੇ ਅਠਾਰਾਂ ਮਿੰਟ ਤੇ ਉਹ ਕ੍ਰਾਸ ਕਰਨ ਡਿਆ ਤੇ ਮੁੜ ਕੇ ਡਰਾਈਵਰ ਨੂੰ ਆਂਦਾ ਵੀ ਨੂਰ ਕਿੱਥੇ ਆ? ਉਹਨਾਂ ਨੂਰ ਤੇ ਅੱਜ ਚੜ੍ਹੇ ਹੀ ਨਹੀਂ ਉੱਥੇ।
ਅੱਛਾ ਜੀ। ਚਾਚਾ ਜਾਨੀ ਕਿ ਬੈਗ ਜਿਹੜਾ ਉਹ ਪਿੱਛੇ ਲੈ ਕੇ ਗਿਆ, ਤਾਇਆ ਬਾਈਕ ਲੈ ਕੇ ਵੀ ਸ਼ਾਇਦ ਉਹ ਬਾਈਕ ਭੁੱਲ ਗਿਆ ਇੱਥੇ।
ਤਾ ਤਾ- ਤਾਇਆ ਤਾਇਆ ਬੈਗ ਲੈ ਗਿਆ, ਤਾਇਆ ਬੈਗ ਲੈ ਕੇ ਗਿਆ। ਆ ਉਹ
ਹਾਂਜੀ।
ਮਤਲਬ ਬੈਗ ਜਿਹੜਾ ਇਹਨੇ ਘਰ ਲੈ ਆਂਦਾ ਨਾ, ਘਰ ਲੈ ਆਂਦਾ ਮੁੜ ਕੇ ਨੇ ਵੀ ਆਂਦੀ ਫੜਾਇਆ, ਉਹ ਚੇਤਾ ਭੁੱਲ ਗਿਆ ਹੋਊਗਾ, ਭੱਜ ਕੇ ਚੜ੍ਹ ਗਿਆ ਕਿਤੇ।
ਇੱਥੇ ਛੱਡ ਗਿਆ। ਹਾਂਜੀ ਹਾਂਜੀ ਹਾਂਜੀ
ਉਹ ਆਂਦੇ ਉਹਦੇ ਆਇਆ ਹੀ ਨਹੀਂ। ਫਿਰ ਇਹਨਾਂ ਪ੍ਰਿੰਸੀਪਲ ਨੂੰ ਮਿਲੇ, ਪ੍ਰਿੰਸੀਪਲ ਨੇ ਦੂਜੇ ਕਲਾਸਾਂ ਵਿੱਚ ਅਨਾਉਂਸਮੈਂਟ ਕਰਾਈ ਵੀ ਜੇ ਨੂਰ ਜਿੱਥੇ ਹੈਗਾ ਉਹ ਆਵੇ ਵੀ। ਉਹ ਕਹਿੰਦੇ ਉਹ ਤੇ ਆਇਆ ਹੀ ਨਹੀਂ, ਅੱਜ ਸਕੂਲ ਹੀ ਨਹੀਂ ਆਇਆ। ਇਹ ਗੱਲਬਾਤ ਹੋਈ ਆ ਤੇ ਮੁੜ ਕੇ ਇਹਨਾਂ ਮੈਨੂੰ ਫੋਨ ਲਾਇਆ, ਪਿੰਡ ਸਰਾਵਾਂ ਖਾਂ ਸਾਡਾ ਪਿੰਡ ਆ। ਮੈਨੂੰ ਆਂਦੀ ਡੈਡੀ ਛੇਤੀ ਆ ਜਾ, ਨੂਰ ਲੱਭਦਾ ਨਹੀਂ, ਨੂਰ ਪਤਾ ਨਹੀਂ ਕਿੱਧਰ ਚਲ ਗਿਆ, ਸਕੂਲੇ ਵੀ ਨਹੀਂ ਗਿਆ। ਮੈਂ ਉਸ ਵੇਲੇ ਆਪਣੀ ਗੱਡੀ ਲਈ ਆ, ਨਾਲ ਭਤੀਆਂ ਨੂੰ ਲਿਆ, ਪਿੰਡ ਦੇ ਬੰਦੇ ਲਏ, ਮੈਂ ਇੱਥੇ ਆ ਗਿਆ। ਮੇਰੇ ਆਉਂਦਿਆਂ ਨੂੰ ਪੁਲਿਸ ਆਈ ਤੇ ਡੀਐਸਪੀ ਵੀ ਆਏ ਸੀ ਤੇ ਫਿਰ ਉਹਨਾਂ ਨੂੰ ਸਾਰੀ ਮੈਂ ਗੱਲ ਦੱਸੀ। ਉਹ ਕਹਿੰਦੇ ਆ ਵੀ ਚਲੋ ਅਸੀਂ ਭੱਜ ਨੱਸੀ ਕਰਦੇ। ਉਹਨਾਂ ਨੇ ਚਰੀਆਂ ਚੁਰੀਆਂ ਖੋਲੀਆਂ, ਲਾਗੇ ਖੂਹ ਖੋਲਿਆ, ਲਾਗੇ ਹੋਰ ਘਰਾਂ ਦੇ। ਫਿਰ ਅਸੀਂ ਨਾ, ਮੈਂ ਕਿਹਾ ਮੇਰੀ ਤਸੱਲੀ ਨਹੀਂ ਹੁੰਦੀ, ਆਪਾਂ ਐਂ ਕਰੀਏ, ਜੇ ਤੁਸੀਂ ਆਂਦੇ ਜੇ ਇੱਥੇ ਹੀ ਆ ਤੇ ਆਪਾਂ ਘਰ ਘਰ ਦੀ ਤਲਾਸ਼ੀ ਲੈ ਲੈਂਦੇ ਹਾਂ। ਤੇ ਪੁਲਿਸ ਨੇ ਟੀਮਾਂ ਬਣਾ ਕੇ ਨਾ ਪੰਜ ਪੰਜ ਇੱਕ ਇੱਕ ਥਾਣੇਦਾਰ ਦੇ ਨਾਲ, ਪੁਲਿਸ ਵਾਲਿਆਂ ਨਾਲ, ਪਿੰਡ ਵਾਲਿਆਂ ਦੇ ਸੰਯੋਗ ਦੇ ਨਾਲ ਅਸੀਂ ਘਰ ਘਰ ਦੀ ਤਲਾਸ਼ੀ ਲਈ, ਸਾਨੂੰ ਹਰਨੂਰ ਨਹੀਂ ਮਿਲਿਆ।
ਹਾਂਜੀ ਜੀ।
ਉਸ ਤੋਂ ਬਾਅਦ ਉਹ ਕਹਿੰਦਾ ਵੀ ਆਪਾਂ ਛੱਪੜ 'ਚ ਵੇਖ ਲਈਏ। ਛੱਪੜ ਦੇ ਵਿੱਚ ਵੀ ਅਸੀਂ ਮਾਰ ਨਾਲ ਵੇਖਿਆ ਤੇ ਉਹ ਡੂੰਘਾ ਸੀ ਤੇ ਸਾਨੂੰ ਨਹੀਂ ਨਾ ਹੀ ਦੱਸਿਆ।
ਕੱਲ ਨਹੀਂ ਦੱਸਿਆ ਤੁਹਾਨੂੰ?
ਅਸੀਂ ਰਾਤ ਉਹ ਕਹਿੰਦਾ ਵੀ ਪੁਲਿਸ ਆਂਦੀ ਆ ਵੀ ਰਾਤ ਤੁਸੀਂ ਅਹ, ਛੱਪੜ ਦੇ ਲਾਗੇ ਲਾਗੇ ਘੇਰਾ ਰੱਖਿਓ। ਅਸੀਂ ਬਾਰਾਂ ਵਜੇ ਤੱਕ ਛੱਪੜ ਦੇ ਲਾਗੇ ਰਹੇ। ਬਾਰਾਂ ਵਜੇ ਤੋਂ ਬਾਅਦ ਅਸੀਂ ਕਦੀ ਕਦੀ ਇੱਥੋਂ ਆਪਣੇ ਬਾਬੇ ਬਕਾਲੇ ਨੂੰ ਮੋਟਰਸਾਈਕਲ ਤੇ, ਕਦੀ ਇੱਧਰ ਨੂੰ, ਕਦੀ ਇੱਧਰ ਨੂੰ ਰਾਊਂਡ ਲਾਉਂਦੇ ਨੇ ਪਿੰਡ ਦੇ ਦੁਆਲੇ ਦੁਆਲੇ ਵੀ ਟੀਮਾਂ ਬਣਾ ਕੇ, ਕਿ ਕੋਈ ਰਾਤ ਜੇ ਕਿਸੇ ਨੇ ਲੁਕਾਇਆ ਹੋਵੇ ਕਿਤੇ ਛੱਡ ਨਾ ਦੇਵੇ ਜਾਂ ਸੁੱਟ ਨਾ ਦੇਵੇ ਛੱਪੜ ਵਿੱਚ ਹੀ। ਉਹ ਨਹੀਂ ਜੀ, ਸਾਡੀ ਗੱਲ ਨਹੀਂ ਬਣੀ। ਤੇ ਇਹਨਾਂ ਨੂੰ ਇਹ ਚਾਰ ਵਜੇ ਉੱਠੀਆਂ ਨੇ, ਮੈਂ ਕਿਹਾ ਤੁਸੀਂ ਬਾਬੇ ਬਕਾਲੇ ਜਾ ਕੇ ਮੱਥਾ ਟੇਕੋ, ਅਰਦਾਸ ਬਾਬੇ ਤੋਂ ਕਰਾਓ ਵੀ ਹਰਨੂਰ ਠੀਕ ਠਾਕ ਆ ਜੇ ਘਰ। ਇਹ ਦੋਵੇਂ ਭੈਣਾਂ ਮੇਰੇ ਇੱਕ ਚਾਚੇ ਤਾਏ ਦੀ ਧੀਆਂ, ਇੱਕ ਹੀ ਘਰ ਆ। ਇਹ ਦੋਵੇਂ ਚਲ ਗਈਆਂ ਉੱਥੇ ਮੱਥਾ ਟੇਕ ਕੇ ਆਈਆਂ ਨੇ, ਨਾਲ ਇਹਦਾ ਜੇਠ ਗਿਆ ਆ। ਤੇ ਜਦੋਂ ਇਹ ਇੱਥੇ ਆ ਗਏ ਆ, ਚਾਰ ਵਜੇ ਗਏ ਨੇ, ਚਾਰ ਵਜੇ ਮੈਂ ਉੱਠ ਕੇ ਤੇ ਨਾਲ ਇਹਨਾਂ ਦਾ ਜਵਾਈ ਆਪਣੇ ਦਾ ਚਾਚਾ ਲਿਆ ਤੇ ਮੈਂ ਵੇਖਿਆ ਤੇ ਉਹ ਮੈਨੂੰ ਥੋੜ੍ਹਾ ਜਿਹਾ ਲੱਗਾ ਸ਼ੱਕ ਜਿਹਾ ਤੇ ਮੈਂ ਕਿਹਾ ਉਹ ਵੇਖੀ ਆਂਦਾ ਉਹ ਪਰਾਲੀ ਜਿਹੀ ਪਈ ਆ, ਕੁਛ ਨਹੀਂ ਅੱਜ ਛੱਪੜ ਦੇ ਵਿੱਚ ਕੰਢੇ ਦੇ ਕਿਨਾਰੇ ਤੇ।
ਛੱਪੜ ਦੇ ਵਿੱਚ? ਅੱਛਾ ਜੀ।
ਅਸੀਂ ਆ ਗਏ ਹਾਂ ਤੇ ਉਸ ਤੋਂ ਬਾਅਦ ਇਹ ਮੱਥਾ ਟੇਕ ਕੇ ਆ ਗਏ। ਮੁੜ ਕੇ ਇਹਦਾ ਜੇਠ ਜਿਹੜਾ ਇਹ ਇਕੱਲਾ ਵੇਖਣ ਚਲ ਗਿਆ, ਇਕੱਲਾ ਵੇਖਣ ਚਲ ਗਿਆ ਤੇ ਇਹਨੇ ਵੇਖਿਆ ਤੇ ਉਹ ਇਹਨੂੰ ਬਿਲਟ ਉਹਦੀ ਨਜ਼ਰ ਆ ਗਈ। ਫਿਰ ਉਹ ਭੱਜਾ ਆਇਆ ਘਰ, ਅਸੀਂ ਭੱਜ ਕੇ ਗਏ ਹਾਂ ਵਾਂਸ ਦੇ ਨਾਲ, ਅਸੀਂ ਬਾਹਰ ਫਿਰ ਕੱਢਿਆ ਤੇ ਮਤਲਬ ਡੈੱਡ ਬੋਡੀ ਮਿਲ ਗਈ।
ਡੈੱਡ ਬੋਡੀ ਮਿਲੀ।
ਉਹ
ਤੁਹਾਨੂੰ ਕਿਸੇ ਤੇ ਜਿੱਦਾਂ ਕੋਈ ਸ਼ੱਕ ਹੋਵੇ, ਜਿੱਦਾਂ ਮਤਲਬ ਤੁਹਾਡੀ ਕੋਈ ਲੱਗਦੀ ਹੋਵੇ ਜਾਂ ਤੁਹਾਨੂੰ ਕੋਈ ਸ਼ੱਕ ਕਿਸੇ ਤੇ?
ਪਿੰਡ ਦੇ ਗੁਪਤ ਬੰਦੇ ਜਿਹੜੇ ਆ ਨਾ ਜੀ, ਉਹ ਇਹ ਕਹਿ ਨਹੀਂ ਸਕਦੇ।
ਹਾਂਜੀ।
ਉਹ ਕਹਿੰਦੇ ਆ ਵੀ ਪਿੰਡ ਦੇ ਬੰਦਿਆਂ ਦਾ ਹੀ ਹੱਥ ਆ ਇਹਦੇ 'ਚ। ਹੂੰ ਤੇ ਦੂਜੀ ਗੱਲ ਹੈ ਵੀ ਸਾਡੀ ਕਿਸੇ ਨਾਲ ਲਾਗਤਬਾਜ਼ੀ ਨਹੀਂ ਗੀ।
ਅੱਛਾ। ਅੱਛਾ ਜੀ।
ਸਾਨੂੰ ਸ਼ੱਕ ਆ ਵੀ ਇਸ ਪਿੰਡ ਤੋਂ ਬਗੈਰ ਸਾਡਾ ਕਿਸੇ ਨੇ ਨੁਕਸਾਨ ਹੋਰ ਕਿਸੇ ਨੇ ਨਹੀਂ ਕਰ ਕੀਤਾ, ਕਿਉਂਕਿ ਸਾਡਾ ਕਿਸੇ ਦੇ ਨਾਲ ਹੈ ਨਹੀਂਗਾ।
ਨਹੀਂ
ਕਿਉਂਕਿ ਇੱਥੇ ਅੱਜ ਕੱਲ੍ਹ ਜਿਹੜੇ ਆ ਗਲਤ ਅਨਸਰ ਤੁਰੇ ਫਿਰਦੇ ਆ, ਸਮੈਕ ਸਮੂਕ ਪੀਣ ਵਾਲੇ, ਨਸ਼ਾ ਪੱਤਾ ਕਰਨ ਵਾਲੇ ਬੰਦੇ, ਤੇ ਉਹ ਇਹੋ ਜਿਹੀਆਂ ਕੋਈ ਕਰਦੇ ਆ।
ਜੀ।
ਕੋਈ ਸਾਡਾ ਹੋਰ ਕੋਈ ਨਹੀਂ ਗਾ। ਨਾ ਸਕੂਲ ਵੱਲੋਂ ਆਚਰਨ ਮਾੜਾ ਮੁੰਡੇ ਦਾ, ਮੁੰਡਾ ਵੀ ਇੰਟੈਲੀਜੈਂਸ ਆ, ਪਿੰਡ ਵੱਲੋਂ ਵੀ ਸਾਡੀ ਬਿਲਕੁਲ ਠੀਕ ਠਾਕ ਹੈ, ਕੋਈ ਗੱਲ ਨਹੀਂ ਗੀ।
ਵੀ ਤੁਹਾਡਾ ਕਹਿਣ ਦਾ ਭਾਵ ਆ ਵੀ ਖੇੜਾ।
ਤੇ ਹਾਂ, ਸਕੂਲ ਵੱਲੋਂ ਵੀ ਪੁਲਿਸ ਨੇ ਪੂਰੀ ਲਈ ਆ, ਇਨਕੁਆਇਰੀ ਕੀਤੀ ਬੱਚੇ ਦੇ। ਹੋਰ ਜਿਹੜੇ ਉਹਦੇ ਯਾਰ ਦੋਸਤ ਆ, ਉਹਨਾਂ ਦੇ ਮੋਬਾਈਲਾਂ ਦੇ ਵਿੱਚੋਂ ਉਹਨਾਂ ਨਾਲ ਗੱਲ ਕੀਤੀ। ਉਹ ਆਂਦੇ ਵੀ ਇਹ ਤੇ ਬੱਚਾ ਹੀ ਬੜਾ ਚੰਗਾ ਹੈ, ਕਿਤੇ ਜਾਂਦੇ ਪਿਕਨਿਕ ਨੇ ਨਹੀਂ ਕਦੇ ਗਏ, ਕਿ ਦਰਬਾਰ ਸਾਹਿਬ ਨਹੀਂ ਗਏ, ਕਦੀ ਫਿਲਮ ਵੇਖਣ ਨਹੀਂ ਗਏ ਕਦੀ, ਇਹੋ ਜਿਹੇ ਬੱਚੇ ਵੀ।
ਹਾਂਜੀ।
ਤੇ ਹੁਣ
ਹੁਣ ਤੁਸੀਂ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਕਰਦੇ ਆ ਜੀ, ਦੋਸ਼ੀ ਛੇਤੀ ਤੋਂ ਛੇਤੀ ਫੜੇ ਜਾਣ ਤੇ ਇਹਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਇਹੋ ਸਾਡੀ ਮੰਗ, ਹੋਰ ਸਾਡੀ ਮੰਗ
ਧੰਨਵਾਦ। ਅਸੀਂ ਉਹਨਾਂ ਦੀ ਮਾਤਾ ਨਾਲ ਵੀ ਗੱਲਬਾਤ ਕੋਸ਼ਿਸ਼ ਕਰਦੇ ਹਾਂ ਕਰਨ ਦੀ। ਕੈਮਰਾਮੈਨ ਨੂੰ ਕਹਾਂਗੇ ਥੋੜਾ ਅੱਗੇ ਆ ਜਾਣ।
ਦਾਦੀ ਨਾ ਕਰ ਲੋ।
ਭੈਣ ਜੀ, ਪਹਿਲਾਂ ਤਾਂ ਬਹੁਤ ਹੀ ਮਾੜੀ ਗੱਲ ਹੋਈ ਹੈ ਤੁਹਾਡੇ ਨਾਲ, ਤੇ ਥੋੜਾ ਜਿਹਾ ਤੁਸੀਂ ਮਾੜਾ ਜਿਹਾ ਵਿਸਤਾਰ ਨਾਲ ਦੱਸੋ ਵੀ ਨੂਰ ਨੂੰ ਕਿੱਦਾਂ ਘਰੋਂ ਗਿਆ ਤੇ ਕਿੱਦਾਂ ਉੱਥੇ ਕੀ ਗੱਲਬਾਤ ਹੋਈ?
ਉਹ ਸਕੂਲ ਹੀ ਗਿਆ ਸੀ।
ਹਾਂਜੀ।
ਉੱਥੇ ਉਹਦੇ ਨਾਲ ਕੀ ਹੋਇਆ, ਮੈਨੂੰ ਕੁਛ ਨਹੀਂ ਪਤਾ। ਮੈਨੂੰ ਨਹੀਂ ਉਹ ਮਿਲਿਆ, ਮੈਨੂੰ ਤਾਂ ਖਾਲੀ ਬੈਗ ਹੀ ਮਿਲਿਆ ਉੱਥੇ, ਹੋਰ ਕੁਛ ਨਹੀਂ ਮਿਲਿਆ।
ਬਸ ਇੰਨਾ ਹੀ।
ਅੱਛਾ।
ਮੈਨੂੰ ਕੁਛ ਨਹੀਂ ਮਿਲਿਆ, ਮੈਂ ਕੁਛ ਨਹੀਂ ਦੱਸ ਸਕਦੀ। ਮੈਨੂੰ ਮੇਰਾ ਪੁੱਤ ਨਹੀਂ ਮਿਲਿਆ।
ਤੁਸੀਂ ਵੇਖ ਸਕਦੇ ਹੋ ਕਿ ਸਦਮੇ ਵਿੱਚ ਮਾਂ ਵਾ ਜੋ ਕਿ ਇਸ ਟਾਈਮ ਨਹੀਂ ਗੱਲ ਕਰ ਸਕਦੇ, ਤੇ ਚਲੋ ਬਹੁਤ ਹੀ ਘਰ ਦਾ ਮਾਹੌਲ ਜਿਹੜਾ ਵਾ ਇੱਕ ਦੁਖਦਾਈ ਘਟਨਾ ਵਾਪਰੀ ਆ।
ਸਦਮੇ ਦੇ ਸਦਮੇ ਦੇ ਵਿੱਚ
ਤੇ ਤੁਸੀਂ ਵੇਖ ਸਕਦੇ ਹੋ ਕਿ ਨੂਰ ਦੇ ਘਰ ਇੱਕ ਮਾਤਮ ਛਾਇਆ ਹੋਇਆ ਵਾ ਕਿ ਜਿੱਥੇ ਦੂਰਾਂ ਦੂਰਾਂ ਤੋਂ ਜਿਹੜੇ ਲੋਕ ਇਕੱਤਰ ਹੋਏ ਇੱਥੇ, ਤੇ ਬਹੁਤ ਹੀ ਇੱਕ ਮਾਤਮ ਛਾਇਆ ਪਿਆ ਵਾ ਇਸ ਘਰ ਦੇ ਵਿੱਚ।
ਬਾਹਰ ਲੱਗੀ।
ਜਿਨ੍ਹਾਂ ਨੇ ਨਹੀਂ ਵੀ ਆਉਣਾ ਉਹ ਵੀ ਇੱਥੇ ਇਕੱਤਰ ਹੋਏ ਆ, ਤੇ ਇੱਥੇ ਬੈਠਣ ਲਈ ਵੀ ਜਗ੍ਹਾ ਨਹੀਂ ਹੈਗੀ। ਇਹਨਾਂ ਇਲਾਕਾ ਨਿਵਾਸੀਆਂ ਨੇ ਤੇ ਆਸੇ ਪਾਸੋਂ ਵੀ ਬਹੁਤ ਜ਼ਿਆਦਾ ਦੁੱਖ ਮਨਾਇਆ ਆ। ਜੋ ਕੱਲ ਬੇਟਾ ਬੱਚਾ ਸੀ ਹਰਨੂਰ ਗਾਇਬ ਹੋਇਆ, ਅੱਜ ਉਹਦੀ ਡੈੱਡ ਬੋਡੀ ਮਿਲੀ ਆ, ਤੇ ਅਸੀਂ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੂੰ ਕਿੱਥੋਂ ਮਿਲੀ ਆ ਤੇ ਕਿੰਨੇ ਵਜੇ ਬਰਾਮਦ ਹੋਈ। ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ ਜੀ, ਜੋ ਆਪਣਾ ਕੱਲ ਬੱਚਾ ਜਿਹੜਾ ਗਾਇਬ ਹੋਇਆ ਸੀਗਾ ਤੇ ਅੱਜ ਉਹਦੀ ਡੈੱਡ ਬੋਡੀ ਮਿਲੀ ਆ, ਤੇ ਕਿੱਥੋਂ ਮਿਲੀ ਆ ਜੀ ਤੁਹਾਨੂੰ?
ਇੱਕ ਛਾਪਿਆਂਵਾਲੀ ਪਿੰਡ ਹੈ, ਉੱਥੇ ਦਾ ਹਰਨੂਰ ਹੈ, ਉਮਰ ਉਹਦੀ ਚੌਦਾਂ ਸਾਲ ਸੀ। ਉਹ ਇੱਥੇ ਪੜ੍ਹਦਾ ਸੀ ਤੇ ਸਕੂਲ ਜਾਣ ਲਈ ਗਿਆ ਸੀ।
ਤੇ ਸਕੂਲ ਉਹ ਬੱਸ ਦੇ ਵਿੱਚ ਨਹੀਂ ਬੈਠਾ, ਲੇਕਿਨ ਉੱਥੋਂ ਗਾਇਬ ਹੋ ਗਿਆ, ਮਿਸ ਹੋ ਗਿਆ, ਜਿਹਦੇ ਕਰਕੇ ਅਸੀਂ ਉਹ- ਉਹਨਾਂ ਦਾ ਉਹਨਾਂ ਦੇ ਮਾਂ ਦੇ ਬਿਆਨਾਂ ਦੇ ਆਧਾਰ ਤੇ ਅਸੀਂ ਤਿੰਨ ਸੌ ਪੈਂਹਠ ਦਾ ਪਰਚਾ ਦਰਜ ਕੀਤਾ ਸੀ ਤੇ ਅਸੀਂ ਆਪਣੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਸੀ। ਇਨਵੈਸਟੀਗੇਸ਼ਨ ਦੇ ਚੱਲਦਿਆਂ ਅਸੀਂ ਵੱਖ-ਵੱਖ ਅ, ਤਰ੍ਹਾਂ ਦੇ ਜਿਹੜੇ ਆਪਣੇ ਮਾਪਦੰਡ ਅਪਣਾਏ, ਸਾਰੇ ਪਾਸੇ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਉਹਨਾਂ ਦੀ ਉਹਦੀ ਭਾਲ ਕੀਤੀ ਤੇ ਅੱਜ ਸਵੇਰੇ ਪਤਾ ਲੱਗਾ ਕਿ ਉਹਦੀ ਜਿਹੜੀ ਬਾਡੀ ਆ ਉਹ ਛੱਪੜ ਦੇ ਵਿੱਚ ਪਈ ਆ। ਉਹ ਛੱਪੜ ਵੀ ਬਿਲਕੁਲ ਸਾਹਮਣੇ ਹੀ ਆ, ਉਹਨਾਂ ਦੇ ਘਰ ਦੇ ਨੇੜੇ ਹੀ ਆ। ਉਹ ਛੱਪੜ ਵਿੱਚੋਂ ਮਿਲੀ ਆ। ਉਹ ਜਿਹੜੀ ਉਹਦੀ ਡੈੱਡ ਬੋਡੀ, ਅਸੀਂ ਉਹਨੂੰ ਕਬਜ਼ਾ ਪੁਲਿਸ ਵਿੱਚ ਲੈ ਲਿਆ। ਕਬਜ਼ਾ ਪੁਲਿਸ ਵਿੱਚ ਲੈ ਕੇ ਅਸੀਂ ਜਿਹੜੀ ਉਹਦੀ ਇਨਵੈਸਟੀਗੇਸ਼ਨ ਉਹ ਸ਼ੁਰੂ ਕਰ ਦਿੱਤੀ ਹੈ। ਇਨਵੈ- ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ। ਪੋਸਟਮਾਰਟਮ ਉਹਦਾ ਕਰਵਾ ਲਿਆ ਗਿਆ, ਜਿਹੜਾ ਪੋਸਟਮਾਰਟਮ ਬੋਰਡ ਤੋਂ ਕਰਾਇਆ ਗਿਆ। ਜੋ ਪੋਸਟਮਾਰਟਮ ਦੀ ਰਿਪੋਰਟ ਤੇ ਅਹ, ਸਿੱਟੇ ਨਿਕਲਣਗੇ, ਉਹਦੇ ਅਨੁਸਾਰ ਅਸੀਂ ਬਣਦੀ ਕਾਰਵਾਈ ਕਰਾਂਗੇ।
ਸਰ ਜੀ, ਤੁਹਾਨੂੰ ਕੋਈ ਅ, ਮਤਲਬ ਫਿਲਹਾਲ ਅਜੇ ਕੋਈ ਮਾੜਾ ਮੋਟਾ ਕੋਈ ਪ੍ਰੂਫ ਜਾਂ ਮਾਰਿਆ ਗਿਆ ਹੋਵੇ ਜਾਂ ਬੱਚਾ ਕਿਹੜੇ ਕਾਰਨ ਡਿੱਗਾ, ਉਹਦਾ ਕੋਈ ਪ੍ਰੂਫ ਮਿਲਿਆ ਜੀ ਤੁਹਾਨੂੰ ਅਜੇ ਤੱਕ?
ਇਸ ਸੰਬੰਧ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹਾਲੇ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ। ਸਾਡੀ ਇਨਵੈਸਟੀਗੇਸ਼ਨ ਜਾਰੀ ਹੈ ਹਾਲੇ।
ਓਕੇ ਜੀ, ਧੰਨਵਾਦ।